Fazilka is also like city, ਵੀ ਸਾਨੂੰ ਉਹਦੇ ਲਈ ਦਿੱਤਾ ਜਾਵੇ। ਫਿਰ ਅਸੀਂ ਬੱਚਿਆਂ ਲਈ ਸਪੈਸ਼ਲੀ ਇਹ ਹੈਗਾ ਕਿ ਜਿਹੜੀਆਂ ਬੱਚੀਆਂ ਸਕੂਟੀ ਚਲਾਉਂਦੀਆਂ ਨੇ and they are qualified and they have the licence, ਕਿ ਉਹਨਾਂ ਨੂੰ ਹੈਲਮਟ ਪ੍ਰੋਵਾਈਡ ਕਰਾਇਆ ਜਾਵੇ। ਦੂਸਰਾ, ਮੈਂ ਅਸੀਂ ਇੱਕ ਮੁਹਿੰਮ ਚਲਾਵਾਂਗੇ ਜਿਹਦੇ ਵਿੱਚ ਜਿਹੜਾ ਬੰਦੇ ਨੇ ਹੈਲਮਟ ਨਹੀਂ ਪਾਇਆ, ਉਹਨੂੰ ਫਰਸਟ ਵਾਰਨਿੰਗ ਦੇ ਕੇ ਹੈਲਮਟ ਗਿਫਟ ਕਰਾਂਗੇ ਵੀ ਤੁਸੀਂ ਚਲੋ ਕੋਈ ਗੱਲ ਨਹੀਂ, ਬਟ ਚਲੋ ਅੱਜ ਸਾਡੇ ਵੱਲੋਂ ਆ, but next time it will be warning ਵੀ ਤੁਸੀਂ ਹੈਲਮਟ ਪਾ ਕੇ ਰੱਖਣਾ ਐਂਡ ਬਾਏ ਕਰਨਾ। ਸੋ ਜਿੰਨੇ ਕੁ ਸਾਡੇ ਕੋਲ ਹੈਗੇ, ਅੱਜ ਅਸੀਂ ਨਾਲ ਨਾਲ ਇਹ ਵੀ ਮੁਹਿੰਮ ਚਲਾਵਾਂਗੇ ਕਿ ਜਿਹੜੇ ਅੱਜ ਅਸੀਂ ਬਿਨਾਂ ਹੈਲਮਟ ਵਾਲੇ ਰੋਕਣੇ ਆ, ਉਹਨਾਂ ਨੂੰ ਹੈਲਮਟ ਅਸੀਂ ਆਪਣੇ ਵੱਲੋਂ ਦੇ ਦਾਂਗੇ। ਤਾਂ ਇਹ ਆ ਕਿ it is ਇਹ ਸਾਨੂੰ ਡੋਨੇਟ ਹੀ ਕੀਤਾ ਗਿਆ ਹੈਗਾ ਦੀ ਫਰਮ ਨੂੰ, ਤੁਸੀਂ ਦੇਖਿਆ ਹੀ ਆ ਉਹਦੇ ਤੋਂ। ਸੋ ਰਾਉਂਡ ਅਬਾਊਟ ਪੈਂਹਠ ਹੈਗੇ ਆ, ਸੌ ਅਸੀਂ ਹੋਰ ਕਰ ਸਕਦੇ ਆ। ਸੋ ਇਹ ਇਹ- ਇਹ ਅਸੀਂ ਮਤਲਬ ਕੰਟੀਨਿਊ ਚਲਾਉਂਦੇ ਰਵਾਂਗੇ।